ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਸਵੇਰ ਦੇ 8:15 ਦਾ ਤੇ ਟਾਈਮ ਆਪਣੇ ਸਕੂਲ ਜਾਣ ਦਾ ਹੀ ਹੈ। ਆਪਾਂ ਹੋ ਗਏ ਰੈਡੀ ਸ਼ੈਡੀ, ਬਸ ਸਮਾਨ ਸਮੂਨ ਹੈ ਜਿਹੜਾ ਬਾਹਰ ਕੱਢ ਕੇ ਚਲੇ ਜਾਵਾਂਗੇ। ਤੇ ਹੁਣ 2 ਦਿਨ ਹੋ ਗਏ ਆ, ਠੰਡ ਸੁੱਕੀ ਤਾਂ ਬਹੁਤ ਹੈ ਗੱਲ ਕਰਕੇ ਵੀ ਧੁੰਦਾਂ ਧਾਰੀ ਜਦੋਂ ਜਾਣੀ ਕਿ ਨਹੀਂ ਹੈਗੀ ਵਧੀਆ ਸਮਾਂ ਦੀ ਨਹੀਂ ਸਕੂਲ ਜਾਂਦੇ ਆ ਜਦੋਂ, ਉਦੋਂ ਧੁੰਦਾਂ ਜਿਹੀਆਂ ਪੈਂਦੀਆਂ, ਉਦੋਂ ਫਿਰ ਡਰ ਲੱਗਦਾ। ਤੇ ਹੁਣ ਧੁੱਪ ਨਿਕਲ ਆਉਂਦੀ ਆ। ਬੀਬੀ ਰਾਣੀਏ, ਆ ਜਾ ਬਾਹਰ। ਨਵੂ ਬੀਬੀ, ਬੀਬੀ ਨੂੰ ਪਾਣੀ ਬਾਹਲਾ ਜ਼ਿਆਦਾ ਪੀਂਦੇ ਆ। ਇੱਕ ਮਿੰਟ। ਤੇ ਬੀਬੀ ਨੂੰ ਕਹੀਏ, ਬੀਬੀ ਤੂੰ ਨਿੱਘਾ ਪਾਣੀ ਪੀਆ ਕਰ। ਬੀਬੀ ਸਾਡੀ ਮੰਗਦੀ ਹੈ ਠੰਡਾ ਪਾਣੀ, ਆਖੂਗੀ ਟੂਟੀ ਵਾਲਾ ਪਾਣੀ ਦੇ ਦਿਓ ਮੈਨੂੰ, ਇੰਨਾ ਜ਼ਿਆਦਾ ਠੰਡਾ ਪਾਣੀ ਪੀਂਦੇ ਆ। ਕਿੱਧਰ ਗਈਆਂ ਉਹ? ਰੋਟੀ ਪਾਣੀ ਲਿਆ ਪੱਖਾ। ਹੋਣੀ ਨਹੀਂ ਚਾਹ ਤਾਂ ਬਸ ਮੈਂ ਉਨੀ ਕੀ ਬਣਾਈ ਸੀ।
ਉਹ ਕੀ ਆਂਦੀ ਆ ਗਗਨ ਸੂਟ ਨੂੰ?
ਉਹ ਦੇ ਲਿਆਂਦੀ ਪਈ ਸ਼ਰਟ ਕੱਲ ਦੀ। ਕੀ ਕਹਿਣਾ ਉਹਨੇ, ਕੀ ਕਹਿਣਾ ਉਹਨੇ? ਉਹ ਪਈ ਲਿਆਂਦੀ ਸ਼ਰਟ। ਹੁਣ ਉਹਦੇ ਕੀ ਲੋਟ ਹੋਣਾ ਹੈ? ਲਓ ਜੀ ਚੱਲੀਏ, ਦੇਖੀਏ ਬੱਚੇ ਨੂੰ। ਉਹ ਜਾ ਕੇ ਖੜ ਗਈ ਆ, ਮੈਂ ਇੱਥੇ ਦੇਖੀ ਜਾਂਦੀ ਆ। ਉਹ ਖੜੀ ਆ ਗੇਟ 'ਚ ਜਾ ਕੇ। ਚੱਕੀਏ ਸਮਾਨ ਤੇ ਚੱਲੀਏ ਵਤਨਾਂ ਨੂੰ। ਅੰਦਰ ਹੀ ਲੱਗਦਾ ਸੀ ਠੰਡ ਹੈ ਨਹੀਂ, ਇੱਧਰ ਬਾਹਰ ਆ ਕੇ ਪਤਾ ਲੱਗਦਾ ਬਾਹਰ ਠੰਡ ਹੈ। ਸੁੱਕੀ ਠੰਡ, ਸੁੱਕੀ ਗਿੱਲੀ। ਧੁੰਦ ਹੋਵੇ ਤਾਂ ਐਂ ਆਪਾਂ ਠੰਡ ਠੰਡ ਕਰਦੇ ਰਹਿੰਦੇ ਹਾਂ। ਹੁਣ ਜਦੋਂ ਧੁੱਪ ਨਿਕਲ ਆਉਂਦੀ ਆ ਫਿਰ ਐਂ ਹੁੰਦਾ ਸੁੱਕੀ ਠੰਡ, ਇਹਨੂੰ ਸੁੱਕੀ ਠੰਡ ਕਹਿ ਦਿੰਦੇ ਆ। ਆਪਣੇ ਹੀ ਨਾਮ ਬਣਾਏ ਹੋਏ ਆ। ਤੇ ਉਹ ਕਿਵੇਂ ਟੋਕਰੇ ਦੇ ਵਿੱਚ ਘੁਲੀ ਜਾਂਦਾ। ਮੇਰੇ ਬਿਨਾਂ ਕੋਈ ਨਹੀਂ ਧੂਈ ਪਾਉਂਦਾ, ਜਾਂ ਵਿਚਾਰਾ ਚਾਚਾ ਧੂਈ ਪਾਉਂਦਾ ਆ ਕੇ। ਸ਼ਾਮ ਨੂੰ ਤਾਂ ਧੂਈ ਪਾ ਲਈਦੀ ਆ, ਇਸ ਵੇਲੇ ਫਿਰ ਭੱਜ ਨੱਠ ਹੁੰਦੀ ਆ, ਧੂਈ ਪੈਂਦੀ ਨਹੀਂ। ਹਾਂਜੀ, ਇਦੋਂ ਤਾਂ ਇੱਧਰ ਹੀ ਖੜ ਜਾਓ, ਹਾਂ ਮਿੱਟੀ ਜਿਹੀ ਦੇ ਉੱਪਰ ਧੁੱਪ ਤਾਂ ਹੈ। ਇੱਥੇ ਹੀ ਖੜ ਜਾਂਦੇ, 2 ਮਿੰਟ ਧੁੱਪ ਸੇਕ ਲਈਏ। ਇੱਥੇ ਆ ਸੂਰਜ ਪੈਂਦਾ ਕੰਧ ਨਾਲ, ਆ ਮਿੱਟੀ ਜਿਹੀ ਦੇ ਉੱਪਰ ਖੜ ਜਾਓ, ਗੋਹੇ ਜਿਹੇ ਚ ਨਾ ਖੜਿਓ ਇੱਥੇ। Good morning. Jasmine cycle ਤੇ ਜਾਂਦੀ ਹੈ? ਹੈ ਜੈਸਮੀਨ, ਸਾਈਕਲ ਤੇ?
ਠੀਕ ਆ। ਪੈਨਸਲ।
ਸਾਨੂੰ ਵੀ ਇੰਜ ਯਾਦ ਆਉਂਦਾ।
ਮੌਕੇ ਤੇ।
ਹਾਂ, ਸਾਨੂੰ।
ਵੈਸੇ ਤਾਂ ਸਾਫ਼ ਕੀਤਾ ਹੋਇਆ ਇੱਥੋਂ, ਫੋੜਾ ਤੇਰੇ ਡੈਡੀ ਦਾ ਮਾਰਿਆ ਹੋਇਆ ਹੈ, ਨਹੀਂ ਕੁਛ ਵੀ ਖਲਿਆਰਨ ਵਲਿਆਰਨ।
ਮੰਮਾ, ਆ ਫੜ ਲਓ ਨਾ।
ਕੀ ਬੈਗ? ਕਿਉਂ?
ਮੰਮਾ, ਫੜ ਲਓ ਨਾ, ਚੁੱਕਿਆ ਨਹੀਂ ਜਾਂਦਾ।
ਇੱਕ ਮਿੰਟ, ਮੈਂ ਗਗਨ ਨੂੰ ਪੁੱਛਦੀ ਬੈਨ ਕਿੱਥੇ ਕੁ ਆ ਗਈ। ਹਾਂਜੀ, ਟਾਈਮ ਹੋ ਗਿਆ। ਮੈਂ ਜਦੋਂ ਵੀ ਵਲੌਗ ਦੀ ਸਟਾਰਟਿੰਗ ਕਰਦੀ, ਟਾਈਮ ਦੱਸਦੀ ਦੱਸਦੀ ਹੁੰਦੀ ਹਾਂ। 20 ਮਿੰਟ ਰਹਿ ਗਏ 5 ਵੱਜਣ ਤੇ। ਪਸ਼ੂ ਵਗੈਰਾ ਦਿੱਤੇ ਆਪਾਂ ਬੰਨ੍ਹ ਪੱਠਿਆਂ ਤੇ। ਹੁਣ ਆਪਾਂ ਲੇਟ ਹੀ ਬੰਨ੍ਹਦੇ ਹੁੰਦੇ ਆ, ਕਿਉਂਕਿ ਚੋਣੇ ਲੇਟ ਆ ਧਾਰਾਂ, ਤਾਂ ਫਿਰ ਪਸ਼ੂ ਵੀ ਲੇਟ ਹੀ ਬੰਨ੍ਹਦੇ। ਹਾਂਜੀ, ਬੱਚਿਆਂ ਨੇ ਹੁਣ ਇੱਥੇ ਨਵਾਂ ਢੰਗ ਭਾਲਿਆ ਹੋਇਆ, ਇੱਥੇ ਸਿੱਟ ਕੇ ਚਾਦਰ ਦੇ ਉੱਤੇ ਆ ਕੇ ਬਹਿ ਕੇ ਵਰਕ ਕਰ ਲੈਂਦੇ ਆ ਆਪਦਾ, ਹਨਾ?
ਸਕੂਲੋਂ ਆ ਕੇ ਕੱਪੜੇ ਪਾ ਕੇ ਹੀ ਉਧਰ। ਸਕੂਲੋਂ ਆ ਕੇ।
ਕਿੰਨੀ ਕੁ ਰਹਿ ਗਈ ਹਜੇ ਆਹ ਜਾਕਟ ਹੈ ਕਿ ਕੋਟੀ?
ਇਹ ਤੇ ਮਗਰਲਾ ਪਾਸਾ ਬਣਿਆ।
ਹਜੇ ਮਗਰਲਾ ਪਾਸਾ ਬਣਿਆ।
ਹੂੰ, ਹਜੇ ਤੱਕ ਮੂਹਰਲਾ ਪਾਸਾ ਲਾਇਆ ਇੱਕ।
ਠੀਕ ਹੈ। ਲਓ, ਇੱਕ ਭੈਣ ਕਹਿੰਦੀ ਸੀਗੀ ਕਿ ਜਾਕਟ ਹੈ ਕਿ ਕੀ ਹੈ, ਦਿਖਾ ਦਿਓ।
ਕੋਟੀ ਕੋਟੀ ਕੋਟੀ।
ਕੋਟੀ ਹੈ। ਮੈਂ ਕੰਮ ਕਰਕੇ ਆਉਣੀ ਹਾਂ।
हम शुरू आज का काम
ਪ੍ਰਭੂ।
सुबह।
ਮੈਂ ਤੋੜ ਕੇ ਲਿਆਉਣੀ ਆ ਅਮਰੂਦ, ਬਹੁਤ ਦਿਨਾਂ ਦਾ ਬਚਾ ਰੱਖਿਆ ਇੱਕ ਅਮਰੂਦ ਹੈ ਵਿਚਾਰਾ, ਖਾਣ ਵਾਲੇ ਬਾਹਲੇ ਐ।
हम शुरू आज का
ਕਾਮ ਪ੍ਰਭੂ। ਬੀਬੀ ਆਪਦੀ ਡਿਊਟੀ ਲੱਗੀ ਹੋਈ ਆ। ਬੀਬੀ ਜਮਾ ਧੁੱਪੇ ਹੋ ਕੇ ਬਹਿੰਦੀ ਹੈ ਤੇ ਫਿਰ ਧੁੱਪ ਨੇ ਤੇ ਟਾਈਮ ਨਾਲ ਚਲੇ ਹੀ ਜਾਣਾ। ਹੁਣ ਇੱਥੇ ਵੀ ਛਾਂ ਆ ਗਈ। ਲਓ ਜੀ, ਪਰਮਾਨੈਂਟ ਬਾਟਲ ਹੈ ਜਿਹੜੀ ਬੀਬੀ ਦੇ ਕੋਲ ਹੀ ਹੁੰਦੀ ਹੈ, ਜਿਸ ਦੇ ਨਾਲ ਬੀਬੀ ਦਾ ਢਿੱਡ ਭਰਦਾ ਪਾਣੀ ਦੇ ਨਾਲ। ਤੇ ਅੱਜ ਬਣੇਗੀ ਸਬਜ਼ੀ ਸ਼ਲਗਮ। ਬੀਬੀ, ਅਮਰੂਦ ਖਾਣਾ ਫਿਰ ਕੀ? ਹਾਂ, ਸਵਾਦ ਬਣਦੀ ਹੈ ਸ਼ਲਗਮਾਂ ਦੀ ਸਬਜ਼ੀ ਤਾਂ। ਪਹਿਲਾਂ ਇਹਦੇ ਚ ਧੂਈ ਪਾਉਂਦੇ ਹੁੰਦੇ ਸੀ ਤੇ ਕਿਵੇਂ ਸਿੱਟੇ ਪਿਆ ਵਿਚਾਰਾ। ਜਰਨਾ ਖਾਧੀ ਪਈ ਇਹਨਾਂ ਦੀ ਪਾਉਣੇ ਅੱਜ ਧੂਈ ਲੱਕੜਾਂ ਦੀ। ਲਓ ਜੀ, ਬਹੁਤ ਟਾਈਮ ਦਾ ਵਿਚਾਰਾ ਇਹ ਬਚਾ ਬਚਾ ਕੇ ਰੱਖਿਆ ਹੋਇਆ ਅਮਰੂਦ। ਵੈਸੇ ਇਹ ਤੋਂ ਪਤਾ ਲੱਗਦਾ ਕਿ ਫਲ ਤਾਂ ਸੋਹਣਾ ਲੱਗਦਾ, ਜਾਣੀ ਕਿ ਤੇ ਵਧੀਆ ਲੰਮੇ ਲੰਮੇ ਅਮਰੂਦ ਆ ਜਿਹੜੇ ਲੱਗਦੇ ਆ। ਤੇ ਗੱਲ ਕਰ ਲੱਗਿਆ ਹੁਣ ਇਹ ਤੇ ਇੱਕ ਹੀ ਹੈ, ਤੁਰਦਾ ਨਹੀਂ। ਇੱਕ ਮਿੰਟ। ਲਓ, ਤੋੜ ਲਿਆ ਅਮਰੂਦ ਆਪਾਂ, ਕਿਰਿਆ ਕਿਰਿਆ ਪਿਆ ਹੈ। ਉਂਝ ਤਾਂ ਲੱਗੇ ਪਏ ਆ, ਹੋਰ ਉੱਧਰ ਲੱਗਿਆ ਹੋਇਆ। ਦੇਖ, ਇਹਨਾਂ ਨੂੰ ਪਤਾ ਲੱਗ ਗਿਆ ਮੰਮਾ ਅਮਰੂਦ ਤੋੜੀ ਜਾਂਦੀ ਆ। ਆਏ ਓਏ ਓਏ, ਬੂਟੇ ਮਿੱਧੇਗਾ ਨੀਚੇ ਪਾਸੇ ਦੇ, ਸਾਰੇ ਖਾਵਾਂਗੇ ਪੁੱਤ।
ਅਮਰੂਦ। ਮੰਮਾ ਜੀ, ਅਮਰੂਦ ਖਾਣਾ।
ਆ ਵੀ ਹੁਣ ਭਰ ਜਿਆ ਕਰੇ, ਹੁਣ ਵਾਹਵਾ ਸਾਰੇ ਅਮਰੂਦ ਲੱਗਿਆ ਕਰਨ ਹਨਾ।
ਹਾਂ, ਤੇ ਮੰਮਾ ਜੇ ਹਨਾ ਪੂਰਾ ਭਰ ਜੇ ਨਾ ਅਮਰੂਦ ਦਾ ਬੂਟਾ ਤੇ ਫਿਰ ਆਪਾਂ ਨਾ ਕੱਲੇ ਕੱਲੇ ਖਾਈ ਜਾਵੇ।
ਫਿਰ ਸਾਰਿਆਂ ਨੂੰ ਕੱਲੇ ਕੱਲੇ ਖਾ ਲਿਆ ਕਰੀਏ। ਮਿਹਨਤ ਕਾ ਫਲ।
ਸਾਡੇ ਬਾਹਲੇ ਸਾਰੇ ਲੱਗਣ ਤੇ ਅਸੀਂ ਸਾਰਿਆਂ ਨੂੰ ਵੰਡ ਵੰਡ ਖਵਾਜੇ ਐਂ ਆਖਿਆ ਕਰੋ।
ਹਾਂ,
ਮੇਰੀ ਦੀਦੀ ਨੂੰ, ਦਾਦੀ ਨੂੰ।
ਲੈ ਕਰਦ ਕਿੱਥੇ ਆ ਲੱਛਣਾ?
ਨਹੀਂ ਵੱਜੀ, ਮਰ ਗਿਆ। ਉਹ ਦੇ ਦੇਣਾ ਗੁਰੂ ਕਾ ਸਤਕਾਰ।
ਅਮਰੂਦ ਦੇ ਇੱਕ ਡਿੱਗੇ ਹੋਏ ਆ। ਵਾਹ, ਬੀ ਹੈ ਨੀ ਇਹਦੇ ਚ?
ਹਾਂ, ਮੈਂ ਤਾਂ ਸਾਈਡ ਜੀ ਤੇ ਦੇ ਦੀ, ਮੈਨੂੰ ਵੀ ਨਾ ਦੇ।
ਨੋ ਬੇਬੀ। ਹੱਸਣਗੇ ਸਾਰੇ ਜਿਹੜੇ ਬਲੌਗ ਦੇਖਦੇ ਹੋਣਗੇ ਵੀ ਕਦੇ ਅਮਰੂਦ ਨਹੀਂ ਦੇਖੇ। ਵੀ ਅਮਰੂਦ ਤਾਂ ਅਸੀਂ ਬਹੁਤ ਜ਼ਿਆਦਾ ਖਾਂਦੇ ਹਾਂ, ਇੱਕ ਦਿਨ ਪਹਿਲਾਂ ਵੀ ਮੈਂ ਲੈ ਕੇ ਆਈ ਸੀ, ਪਰ ਜਿਹੜੇ ਆਏ ਆ ਵੀ ਇਹਦੇ ਟੇਸਟ ਦੇਖ ਗਏ। ਪਿਛਲੀ ਵਾਰ ਵੀ ਪਿਛਲੀ ਵਾਰ ਵੀ ਇੱਕ ਲੱਗਿਆ ਸੀਗਾ ਤੇ ਉਹ ਵੀ ਐਡੇ ਹੀ ਸੀ ਤੇ ਇਹਨਾਂ 'ਚ ਬੀ ਨਹੀਂ ਹੈਗੇ ਤੇ ਲੰਮੇ ਲੰਮੇ ਊਂ ਅਮਰੂਦ ਲੱਗਦੇ ਆ ਇਹ।
ਇਹ ਤਾਂ ਅੱਗੇ ਅੱਗੇ ਵੀ ਐਡਾ ਹੀ ਸੀਗਾ ਉਹਦੇ ਆਪਾਂ ਖਾਧਾ। ਹਾਂ। ਇਹ ਕੋਠਿਆਂ 'ਚ
ਚੱਲ ਕੋਲੇ ਨਾ ਤੇ ਚੱਲ ਫਿਰ ਉੱਡ ਜਾ। ਆਲਾ ਸਾਰਿਆਂ ਤੋਂ ਵੱਡੀ ਫਾੜੀ, ਆਲਾ ਸਾਰਿਆਂ ਤੋਂ ਵੱਡੀ ਫਾੜੀ।
ਦੋ ਲਏ।
ਦੋ ਲੈ ਗਈ ਇਹ।
ਦੋ ਲੈ ਗਈ।
ਆਹ ਇੱਕ ਆ, ਇੱਕ ਆ, ਇੱਕ ਆ।
ਹਾਂ,
ਦੋ ਲੈ ਗਈ।
ਕੋਈ ਨਹੀਂ ਫਿਰ।
ਮੈਂ ਤਾਂ ਸਾਈਡ ਜੀ ਵਾਲੀ ਦੇ। ਬਹੁਤ ਸਵਾਦ ਆ।
ਬਾਲੇ ਜੋ।
ਬੋਲਾ ਬੋਲਾ ਹੁਣ।
ਬਾਹਲੇ ਬਾਹਲੇ ਲੱਗਣ ਤੇ ਬਾਹਲੇ ਬਾਹਲੇ ਖਵਾਜੇ ਸਾਰਿਆਂ ਨੂੰ।
ਦਾਦੀ, ਬਾਲਾ ਮਿੱਠਾ।
ਬੇਈਮਾਨਣੀ ਬਾਹਲੀ ਆ ਤੂੰ ਨਵਰੀਤ।
ਡੈਡੀ ਨੂੰ ਰੱਖ ਲਿਓ।
ਤੇਰੇ ਡੈਡੀ ਨੂੰ ਵੀ ਰੱਖਣੀ ਹੈਗੀ ਇੱਕ ਫਾੜੀ। ਇਹ ਤੋਂ ਫੜ, ਇਹਨੂੰ ਕਹਿ, ਇਹਨੂੰ ਕਹਿ।
ਇੰਨਾ ਬੋਲੇ ਤਾਂ ਕਿ ਮੈਂ ਕੋਈ ਅਮਰੂਦ ਹੀ ਨਹੀਂ ਸੀ।
ਅਮਰੂਦ ਦੇ ਚੱਕਰ ਪਿੱਛੇ ਘਰ 'ਚ ਪਈ ਲੜਾਈ।
ਹਨਾ।
ਉਹਨੂੰ ਦੇ ਦੇ ਪੁੱਤ, ਭੈਣ ਨੂੰ ਦੇ ਦੇ, ਭੈਣ ਨੂੰ ਦੇ।
ਕਿਆ ਇਹਨੇ ਖਾਧਾ ਤਾਂ?
ਫਿਰ ਇੱਕ ਫਾੜੀ ਹੋਰ ਦੇ ਦੇ ਇਹਨੂੰ। ਚੱਲ ਅੱਧੀ ਅੱਧੀ ਲੈ।
ਮੂੰਹ ਤੇ ਨਿਕਲ।
ਇਹਦਾ ਸਿਜਿੰਦਰ ਕੰਮ ਐ ਕਰਕੇ ਹਟ ਗਿਆ। ਕੀ ਐਸਾ ਕਿ ਨਾ ਤੇ ਉਹਨਾਂ ਕੇ ਜੋਗੜੀਆਂ ਦੇਵਾਂਗੇ ਫੇਰ ਤੋੜਾਂਗੇ।
ਹਾਂ, ਕਿੰਨਾ ਡੈਡੀ ਪਿਆਰ ਜਵਾ ਕੇ ਦਿੰਦੇ।
ਕਿਵੇਂ
ਆਈ ਲਵ you daddy ਕਹਿੰਦੇ ਸੀ ਜਵਾਕ ਦੇ ਹੁੰਦੀ ਮਾਂ।
ਡੈਡੀ?
ਆਹ ਤਾਂ ਹਮੂਆਂ ਦਾ ਬੂਟਾ ਜਿਹਾ ਵਧੀਆ ਹੀ ਚੱਲੂਗਾ ਨਾ ਇਹਨਾਂ ਦਾ ਤਾਂ।
ਅਮਰੂਦ ਨੀ ਲੱਗਦੇ?
ਆਹ ਦਾ ਤਾਂ ਪੂਰਾ ਦਰਖਤ ਬਣ ਕੇ ਬਣਾਉਣ ਲੱਗੂਗਾ।
ਵਧ ਗਿਆ ਸਮਾਂ ਦੀ ਗਰੋਥ ਵਧਗਾ ਕੀਤੀ ਇਹਨੇ।
ਗੁਰੂ ਕਾ ਸਤਿਕਾਰ ਕਭੀ ਨਾ ਭੂਲੇ।
ਬਸ ਬਸ।
ਬਈ ਸਿੰਮੂ ਕਿਉਂ ਰੋ ਰਹੀ ਹੈ? ਮੈਂ ਸਿੰਮੂ ਨੂੰ ਕਹਿਣਾ, ਮੈਂ ਵਰਿੰਦਰ ਭੈਣ ਨੇ ਕਿਹਾ ਸੀਗਾ ਕਿ ਮੈਨੂੰ ਤੁਹਾਡੇ ਜਿਹੜਾ ਬਲਾਊਜ਼ ਪਾਇਆ ਉਹ ਦਿਖਾਇਓ।
ਆ ਵੇਖਿਆ, ਆ ਬਲੌਜ ਆ ਪੁੱਤ, ਆ ਬਲੌਜ ਆ।
ਮੈਂ ਕਿਹਾ ਲਿਆ ਦੇ, ਇਹਨੇ ਵਿਚਾਰੀ ਨੂੰ ਪਤਾ ਨਾ ਲੱਗੇ। ਮੈਂ ਇਹਨੂੰ ਦਿੱਤਾ ਝਿੜਕ।
ਜਮਾ ਨਹੀਂ ਮਾਰਿਆ, ਜਮਾ ਨਹੀਂ ਮਾਰਿਆ। ਤੇ ਫਿਰ ਮੈਨੂੰ ਦੱਸਿਆ ਵੀ ਆਹ ਹੁੰਦਾ ਗਾ, ਝਿੜਕ ਤਾਂ ਇਹਨੂੰ ਤੇ ਰੋਣ ਲੱਗ ਗਈ।
ਚੱਲ ਚੱਲ ਫਿਰ ਇੰਨੀਆਂ ਮਾਰ ਲਗਾ, ਚੁੱਪ ਕਰ ਜਾ, ਚੰਗਾ ਚੁੱਪ ਕਰ ਜਾ, ਮੈਂ ਤਾਂ ਰੋਂਦੀ ਨਹੀਂ ਆਵੇ। ਚੁੱਪ ਕਰ ਜਾ ਫਿਰ, ਚੁੱਪ ਕਰ ਜਾ, ਚੰਗਾ ਬਸ ਚੁੱਪ ਕਰ।
ਆਹ ਵਾਲਾ ਬਲਾਊਜ਼ ਹੈ ਜੀ, ਇਹ ਮਾਮੀ ਨੇ ਬੁਣਿਆ ਸੀ ਸਾਡੀ ਨੇ, ਕੋਟਲੀ ਵਾਲੀ ਨੇ।
ਆਏ ਹੋਏ,
ਚਾਂਟੇ ਪੈਣਗੇ ਫਿਰ। ਫਿਰ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਗਾ। ਸਾਰਾ ਦਿਨ ਫੋਨਾਂ 'ਚ ਜਵਾਕ ਵੜੇ ਰਹਿੰਦੇ, ਕੋਈ ਚੀਜ਼ ਮੰਗਾ ਲਓ ਜਮਾਂ ਧਿਆਨ ਨਹੀਂ ਕਰਦੀ ਹੈਗੀ। ਨਿੱਕੀ ਨੂੰ ਸਭ ਪਤਾ ਹੁੰਦਾ, ਇਹ ਧਿਆਨ ਨਹੀਂ ਦਿੰਦੀ ਇੰਨਾ। ਮਾੜਾ ਜਿਹਾ ਝੜਕ ਦਈਏ ਫਿਰ ਸਪੀਕਰ ਚੱਲਦਾ ਇਹਦਾ ਪੂਰਾ ਅੱਧਾ ਘੰਟਾ। ਚਲੋ ਜੀ, ਕੰਮ ਕਾਰ ਕਰੀਏ ਸਟਾਰਟ। ਖਾ ਪੀ ਲਿਆ, ਬਲਾਊਜ਼ ਦਿਖਾਤੇ, ਕੋਟੀ ਦਿਖਾਤੀ ਮੰਮੀ ਦੀ, ਬਰਿੰਦਰ ਭੈਣ ਨੇ ਕਿਹਾ ਸੀ। ਤੇ ਹੁਣ ਮੈਂ ਜੋ ਕੱਪੜਿਆਂ ਦਾ ਫੇਰ ਮਿਸ ਕਰਤਾ, ਜਾਣੀ ਕਿ ਨਹੀਂ ਤਾਂ ਹੁਣ ਨਾ ਮੈਂ ਫਰਿੱਜ ਵਗੈਰਾ ਸਾਫ਼ ਕਰਦੀ ਹਾਂ, ਕਾਫੀ ਖਰਾਬ ਹੋਈ ਪਈ ਆ। ਹਜੇ ਵੀ ਹੁਣ ਦਾਦੀ ਨਾਲ ਐਂ ਘੁਲੀ ਜਾਊਗੀ।
ਮੈਂ ਕਿਹਾ ਮੇਰਾ ਚੱਕ ਲਿਆ ਤਾਂ ਇੰਨੇ ਨਾਲ ਹੀ ਨਿਕਲਿਆ।
ਹਾਂਜੀ, ਟਾਈਮ ਹੋ ਗਿਆ 6, 6:15 ਦਾ ਤੇ ਸਾਰੇ ਕੰਮ ਕਾਰਾਂ ਤੋਂ ਬਾਅਦ 6:30, 6:45 ਦਾ ਹੋ ਗਿਆ। ਤੇ ਹੁਣ ਮੈਂ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਹਾਂ, ਕਿਉਂਕਿ ਧਾਰਾਂ ਵਗੈਰਾ ਮੁੜ ਕੇ ਮੈਂ ਜਿਵੇਂ ਪਹਿਲਾਂ ਦੱਸਿਆ ਸੀ ਫਰਿੱਜ ਵਗੈਰਾ ਸਾਫ਼ ਕਰਨ ਲੱਗ ਗਈ।
ਮੰਮਾ, ਨਹੀਂ ਨਹਾਉਣਾ ਸਿਰ।
ਹੁਣ ਬਾਲ ਧੋ ਕੇ ਬਹਿ ਗਈ ਰਾਤ ਨੂੰ। ਖੁਰਕ ਨਹੀਂ ਆਉਂਦੀ ਹੁੰਦੀ ਸੀ। ਹਾਂ,
ਨਹੀਂ ਨਹਾਉਣਾ ਸਿਰ।
ਜਾਣ ਕੇ ਕਹਿੰਦੀ ਸੀ, ਮੇਰੇ ਤਾਂ ਨਾ ਸਿੱਕਰੀ ਵਾਲੀ ਹੋਈ ਪਈ ਆ, ਤਾਂ ਕਰਕੇ ਸਿਰ ਧੋਤਾ ਮੈਂ ਤਾਂ।
ਅੱਛਾ।
ਤੇ ਮੈਂ ਕਿਹਾ ਮੈਂ ਭੁੱਲ ਨਾ ਜਾਵਾਂ। ਇੱਕ ਭੈਣ ਦਾ ਜਿਵੇਂ ਕਮੈਂਟ ਆਇਆ ਹਨਾ, ਪਤਾ ਨੀ ਨਿਸ਼ਾਨ ਸਿੰਘ ਆਈਡੀ ਤੋਂ ਭੈਣ ਕਮੈਂਟ ਕਰਦੇ ਹੁੰਦੇ ਆ, ਉਹ ਕਹਿੰਦੇ ਜਦੋਂ ਨਾ ਨਵਰੀਤ ਦਾ ਕੇਕ ਕੱਟਿਆ, ਕਹਿੰਦੇ ਮੇਰੇ ਬੱਚੇ ਨੇ ਇੰਨੀ ਕੁ ਜ਼ਿਆਦਾ ਕਲੈਪਿੰਗ ਕੀਤੀ ਹਨਾ, ਬੜਾ ਜ਼ਿਆਦਾ ਹੱਸੇ ਅਸੀਂ, ਵੀ ਬੱਚਿਆਂ ਨੂੰ ਖੁਸ਼ੀ ਹੁੰਦੀ ਆ ਹਨਾ ਕੇਕ ਖਾਣ ਦੀ, ਕੱਟਣ ਦੀ, ਤੇ ਉਹ ਵੀ ਦੇਖ ਦੇਖ ਖੁਸ਼ ਹੋਈ ਗਏ ਤੇ ਬੜਾ ਖੁਸ਼ ਹੋਇਆ। Thank you so much ਹਨਾ। ਚਲ ਇੰਨੇ ਬਹਾਨੇ ਨਾਲ ਬੱਚੇ ਖੁਸ਼ ਹੋਏ, ਬੱਚਿਆਂ ਨੇ ਕਲੈਪਿੰਗ ਕੀਤੀ। ਤੇ ਇੱਕ ਨਾਮ ਲੈਣਾ ਸੀਗਾ ਆਪਾਂ, ਮੈਸੇਜ ਆਇਆ ਸੀਗਾ ਅਮਨਦੀਪ ਢਿੱਲੋਂ ਮੁਕਤਸਰ ਤੋਂ। ਲਓ ਜੀ, ਆਪਾਂ ਤੁਹਾਡਾ ਵੀ ਨਾਮ ਲੈਤਾ। ਤੇ thank you so ਮੱਚ ਜੋ ਆਪਣੇ ਤੁਸੀਂ ਬਲੌਗ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਤੇ ਤਾਂ ਕਰਕੇ ਫਿਰ ਆਪਾਂ ਵੀ ਡੇਲੀ ਜਿਹੜਾ ਬਲੌਗ ਅਪਲੋਡ ਕਰਨ ਨੂੰ ਆਪਣਾ ਮਨ ਕਰਦਾ। ਲਓ ਜੀ, ਤੂੰ ਹੀ ਪਵਾਈ ਆ ਹੁਣ ਚਾਚੇ ਨੂੰ। ਚਾਚੇ ਨੇ ਸਾਫ ਦੀ ਕਾਪੀ ਧਰਤੀ ਉਧਰ ਪੱਠਿਆਂ ਦੀ ਡਿਊਟੀ। ਸੱਚ ਹੈ, ਸੌਰੀ ਭੈਣੇ, ਰੁਪਿੰਦਰ ਭੈਣ ਨੇ ਪੁੱਛਿਆ ਸੀਗਾ ਹਨਾ ਵੀ ਤੁਸੀਂ ਉਹ ਵਾਲਾ ਜਿਹੜੀ ਦਵਾਈ ਬਣਾਈ ਸੀ, ਮੈਂ ਤਾਂ ਅੱਜ ਵਾਲਾ ਉਹਦਾ ਜਿਹੜਾ ਲਿੰਕ ਆ ਪਾਉਣਾ ਭੁੱਲ ਗਈ। ਤੇ ਜਿਹੜੇ ਇਹ ਵਾਲਾ ਬਲੌਗ ਅਪਲੋਡ ਹੋਊਗਾ ਪੱਕਾ ਮੈਂ ਯਾਦ ਰੱਖੂੰਗੀ, ਮੈਂ ਹੱਥ 'ਤੇ ਲਿਖ ਕੇ ਰੱਖੂੰ ਵੀ ਮੈਂ ਭੁੱਲਾਂ ਨਾ, ਤੇ ਉਹਦਾ ਲਿੰਕ ਆਪਾਂ ਜ਼ਰੂਰ ਪਾਵਾਂਗੇ। ਸੌਰੀ, ਅੱਜ ਮੈਂ ਭੁੱਲ ਗਈ, ਮੇਰੇ ਨਾ ਹੁਣ ਯਾਦ ਆਇਆ ਵੀ ਭੈਣ ਨੇ ਕਮੈਂਟ ਕੀਤਾ ਸੀ ਤੇ ਉਹ ਦਵਾਈ ਬਾਰੇ ਪੁੱਛਿਆ ਸੀ। ਤੇ ਇਹ ਬਲੌਗ ਦੇ ਉੱਪਰ ਪੱਕਾ ਤੁਹਾਨੂੰ ਲਿੰਕ ਮਿਲੂਗਾ।
ਕੀ?
ਹੁਣ ਕਹਿੰਦਾ ਦੇਖੀ ਨਾ ਜਾਈ।
ਲਓ ਜੀ, ਸ਼ਲਗਮਾਂ ਦੀ ਜਿਹੜੀ ਸਬਜ਼ੀ ਦੇਖੋ ਵਧੀਆ ਬਣ ਗਈ, ਟੇਸਟੀ ਟੇਸਟੀ। ਤੇ ਬੀਬੀ ਨੂੰ ਦਿੱਤੀ ਫੜਾ ਤੇ ਆਪਾਂ ਖਾਣੀ ਹੈ। ਪਿਆਜ਼ ਦਿੱਤੇ ਕੱਟ। ਹਾਂਜੀ, ਤੁਸੀਂ ਕੀ ਕਹਿੰਦੇ ਸੀ, ਕੀ ਕਰਨਾ ਹੈ? ਠਾਰ ਨਾ ਬਈ ਸਬਜ਼ੀ, ਉਹਦੇ ਡਰ ਜਾਂਦੀ ਹੈਗੀ।
ਜਿਹੜੀ ਪਾਰਟਿਸਿਪੇਟ ਕਰਨਾ ਹੈ।
ਲੈ ਫੜਾ ਕੇ ਆਈ ਪਾਪਾ ਰੋਟੀ। ਹੈਂ?
सुनो, तेरा इसने पार्टिसिपेट करना है, हम काट के दे दो, उसका गीत काट के दे दो ना प्लीज।
ਓਕੇ।
ਕੱਟ ਕੇ ਦੇ ਦੋ।
ਆ ਫੋਟੋ ਦਿਖਾਈ ਉਤਲੀ।
ਕਿਹੜੀ?
ਜੀ ਵਾਲਪੇਪਰ ਕਿਹਦਾ ਲੱਗਿਆ?
ਕਿਹਦਾ?
ਛੋਟਾ ਲੱਗਿਆ ਸਾਰਿਆਂ ਦਾ। ਦੇਖ ਬੀਬੀ ਉਦੋਂ ਖੜੀ ਸੀ, ਨਗਰ ਕੀਰਤਨ ਤੇ ਗਈ ਸੀ, ਮੈਂ ਕੀਤੀ ਸੀ, ਮੈਂ ਹੈ ਨਹੀਂ ਇਸ ਪਿਕ 'ਚ।
ਨਗਰ ਕੀਰਤਨ ਵੇਲੇ। ਮੰਮਾ ਦੇਖ।
ਲੈ ਉਹ ਮੇਰੇ ਜਿਹੜੇ ਦੂਸਰੇ ਨੰਬਰ ਤੇ ਇੱਕ ਆਹ ਭੇਜਿਆ ਸੀਗਾ ਲਿੰਕ।
ਚੱਕ ਨਹੀਂ ਆਵਾਜ਼ ਕਰੀ।
ਨਾ ਸ਼ਰਾਰਤਾਂ ਨਾ ਕਰੋ, ਸ਼ਰਾਰਤਾਂ ਨਾ ਕਰੋ।
ਤੇ ਮੈਨੂੰ ਚੱਕੇਂਗੀ ਫਿਰ ਮੈਂ ਚੱਕ ਕੇ ਲੂੰਗੀ ਕਹਿੰਦੇ ਤੇ ਮੈਂ 2 ਮਿੰਟ।
ਨਬੂ, ਮੈਂ ਨੰਬਰ ਹੀ ਨਹੀਂ ਦਿਖਾਉਂਦਾ ਪਿਆ। ਕੜਛੀ ਮਾਰੀ ਇਹਦੇ ਚ ਕੁੜੀਏ, ਉਹਨੇ ਕੜਛੀ ਮਾਰੀ ਇਹਦੇ, ਤੈਨੂੰ ਦਿਖਾਈ ਨਹੀਂ ਦੇ ਰਿਹਾ?
ਨਹੀਂ ਦਿਖਾਈ ਦੇ ਰਿਹਾ।
ਹਾਂ, ਮਿੰਟ 'ਚ ਪਤਾ ਲੱਗ ਜੂਗਾ। ਆ ਸੀਗਾ।
ਫਿਰ ਪਾਸੇ ਹੋ।
ਲੈ ਫੜਾ ਕੇ ਆਈ ਰੋਟੀ, ਪਾਸੇ ਹੋ ਜਾਣਾ ਵਾ। ਨਾ ਵੀ ਪਾਣੀ ਦਾ ਗਲਾਸ ਪਰ ਪਾਣੀ ਤਾਂ ਹੈਗਾ ਪਾਪੇ ਕੋਲ।
ਪਾਣੀ ਦਾ ਗਲਾਸ ਤਾਂ ਲਿਆ ਕਰੋ।
ਠੰਡ ਜੀ ਇਸ ਵੇਲੇ ਹੁਣ ਜਮੀ ਲੱਗਣੋਂ ਹਟ ਗਈ ਹਨਾ।
ਹੂੰ।
ਕੋਟੀ ਕੁੱਟੀ ਵੀ ਨਹੀਂ ਉਹ ਕੇਰਾਂ ਜਦੋਂ ਨਹਾਤੇ ਜਦੋਂ ਉਦੋਂ ਬਸ
ਧੁੱਪ ਵਾਲੀ ਪੈਂਦੀ ਆ। ਅੱਜ ਬੱਦਲ ਆਇਆ ਵਾ।
ਐਡੀ ਛੇਤੀ ਠੰਡ ਪੈਣੋਂ ਹਟ ਜੂਗੀ।
ਆ ਦੋ ਮੀਂਹ ਦੱਸੀ ਜਾਂਦੇ ਛੱਤੀਆਂ ਕਲਾਸ।
ਤੇ ਮੀਂਹ ਨਾਲ
ਉਹ ਨਹੀਂ ਫੇਰ ਠੰਡ ਹੋ ਜੂਗੀ ਤੇ ਹਵਾ ਠੰਡੀ ਹਵਾ।
ਉਹ ਤਾਂ ਸਕੂਲ ਜਾਣ ਤੋਂ ਵੀ ਚੱਲ ਸੌਖਾ ਜਿਹਾ ਲੱਗਦਾ, ਧੁੰਦਾਂ ਜਿਹੀਆਂ ਚ ਡਰ ਲੱਗਦਾ ਹੁੰਦਾ ਤੇ ਪਰ ਐਂ ਵੀ ਠੰਡ ਠੁੰਡ ਜੀ ਤੋਂ ਬਿਨਾਂ ਤਾਂ ਬਸ ਫਿਰ ਤਾਂ ਗਰਮੀ ਫੇਰ ਉਹੀ ਕਲਪੀ ਜਾਇਆ ਕਰਾਂਗੇ, ਹਾਏ ਗਰਮੀ ਹਾਏ ਗਰਮੀ, ਬੇ ਰੱਬਾ ਪੱਤਾ ਨਹੀਂ ਹਿਲਾਉਂਦਾ, ਆਈਂ ਕਰੀ ਜਾਇਆ ਕਰਾਂਗੇ ਆਪਾਂ।
ਹਵਾ ਚੱਲਣੀ ਸੀਤ ਲਹਿਰ ਚੱਲਣੀ ਆ ਨੇ ਹੁਣ।
ਸੀਤ ਲਹਿਰ ਚੱਲਣੀ ਆ, ਚੱਲ ਚੱਲ ਪਏ ਸੀਤ ਲਹਿਰ ਚੱਲ ਪਏ, ਕੋਈ ਠੰਡ ਤਾਂ ਹੋਵੇ ਚਾਰ ਦਿਨ।
ਹਾਂ।
ਕਹਿੰਦੇ ਹੋਣਗੇ ਤਾਂ ਬਾਹਲੀ ਦੁਖੀ ਕਰਦੀ।
ਕੰਨ ਸੇਕਿਆ ਪਊ।
ਗਰਮੀ ਬਿਲਕੁਲ ਕੋਈ ਨਹੀਂ, ਜਦੋਂ ਇੰਨੇ ਕੱਪੜੇ ਪਾਏ ਹੁੰਦੇ ਆ ਇੱਕ ਕੋਟੀ ਹੋਰ ਚਾੜ ਲੈ ਉੱਤੋਂ ਦੀ, ਪਰ ਠੰਡ ਹੋਣੀ ਜ਼ਰੂਰੀ ਹੈ। ਗਰਮੀ ਨੇ ਤਾਂ ਆ ਹੀ ਜਾਣਾ, ਗੱਲ ਤਾਂ ਠੰਡ ਦੀ ਹੈ ਵੀ ਠੰਡ ਨਹੀਂ ਵਾਲਾ ਚੱਲਣ ਦੀ। 1 ਮਿੰਟ, 4 ਮਿਕਸ। ਚਲੋ ਜੀ।
ਉਹਦੀ ਪ੍ਰੈਕਟਿਸ ਕਰਨ ਵੀ ਲੱਗ ਗਈਆਂ, ਹਜੇ ਫੰਕਸ਼ਨ ਦੀ ਡੇਟ ਫਿਕਸ ਨਹੀਂ। ਹਜੇ ਪਹਿਲੇ ਦਿਨ ਇਹਨਾਂ ਨੂੰ ਦੱਸਿਆ ਸੌਂਗ।
ਲੈ ਭੈਣੇ, ਕਾਪੀਰਾਈਟ ਆ ਰਾਈਟ ਆ ਜਾਊਗਾ। ਮੈਂ ਅੱਜ ਨਵੀਂ ਕੈਪ ਲਿਆਂਦੀ, ਮੇਰਾ ਦਿਮਾਗ ਪਤਾ ਨਹੀਂ ਕਿਹੋ ਜਿਹਾ ਮੈਨੂੰ ਨਾ ਪੁੱਤ, ਤੇ ਐਂ ਨਹੀਂ ਪਤਾ ਵੀ ਮੈਂ ਉਹ ਕੈਪ ਕਿੱਥੇ ਰੱਖਤੀ। ਇੱਕ ਕੈਪ ਤੇ ਆ ਜਾਂਦੀ, ਇੱਕ ਗਵਾਚ ਜਾਂਦੀ ਹੈ, ਬੜੀ ਭੁਲੱਕੜਾਂ ਨੇ।
ਘਰ ਵਾਲੇ ਵਾਹਣ ਤੇ ਸਪਰੇ।
ਲੋ ਜੀ, ਕਾਫੀ ਹੋ ਰਹੀ ਤਿਆਰ। ਨਾ ਤਾਂ ਜਵਾਕ ਹੀ ਇਕੱਲਾ ਸਿੰਪਲ ਜਿਹਾ ਦੁੱਧ ਪੀ ਕੇ ਖੁਸ਼ ਆ ਤੇ ਨਾ ਹੀ ਆਪ। ਤੇ ਕਾਫੀ ਦੇ ਬਹਾਨੇ ਨਾਲ
ਕਹਿਣਾ ਵੀ ਆਪ ਵੀ ਜਵਾਕਾਂ ਵਰਗੇ ਆ।
ਤੇ ਜਵਾਕ ਹੀ ਆ, ਫਿਰ ਆਪਾਂ ਕਿਹੜੇ ਬੁੜੇ ਹੋ ਗਏ। ਸਾਡੇ ਤਾਂ ਬੁੜੇ ਬੰਦੇ ਵੀ ਇਸ ਵੇਲੇ ਕਾਫੀ ਪਸੰਦ ਕਰਦੇ ਆ ਸਾਰੇ।
ਪਤਾ ਕੀ ਗੱਲ ਹੈ, ਇਹ ਗਾਂ ਦਾ ਹੈਗਾ ਦੁੱਧ ਪਤਲਾ।
ਇਹ ਗਾਂ ਦੇ ਦੁੱਧ ਦਾ ਫਰਕ ਹੁੰਦਾ। ਜਰਸੀ ਗਾਵਾਂ ਦਾ ਜਿਹੜਾ ਦੁੱਧ ਹੁੰਦਾ, ਉਹ ਹੁੰਦਾ ਮੱਝਾਂ ਵਰਗਾ। ਤੇ ਉਹ ਗਾਂ ਦਾ ਦੁੱਧ ਹੈ ਜਿਵੇਂ ਸੁੱਖ ਨਾਲ ਆਪਾਂ ਨੂੰ ਮਹੀਨੇ ਨਾਲ ਮਹੀਨੇ ਨੂੰ ਆ ਜਾਣਾ। ਤੇ ਹੁਣ ਇਹ ਪਤਾ ਨਹੀਂ ਕਿਉਂ ਦੁੱਧ ਦਾ ਫਰਕ ਜਿਹਾ ਲੱਗਦਾ, ਤਾਂ ਕਰਕੇ ਇਹਦੇ 'ਚ ਫਿਰ ਕੌਫੀ ਬਣਾ ਲਈ।
ਉਹ ਸੰਘਣਾ ਹੁੰਦਾ ਨਾ ਦੁੱਧ।
ਉਹ ਤਾਂ ਮੱਝਾਂ ਵਰਗਾ।
ਇਹਦਾ ਫਿਰ HF ਦਾ ਪਤਲਾ ਹੁੰਦਾ ਦੁੱਧ।
ਤਾਂ ਕਰਕੇ ਇਸ ਵੇਲੇ ਫਿਰ ਕੌਫੀ
It's coffee.
ਆਪਣੇ ਤਾਂ ਗਾਈਆਂ ਦਾ ਵੀ ਆਪਾਂ ਗਾਂ ਦਾ ਹੋਆ ਤੇ ਇਹਨਾਂ ਦੇ ਮੈਂ ਉਹ ਗੱਗੀ ਨੂੰ ਕੁਲਵਿੰਦਰ ਨੂੰ ਆਖਿਆ, ਮੈਂ ਕੁੜੇ ਲੈ ਲਈ, ਮੈਂ ਆਂਹਦੀ ਮੈਂ ਤਾਂ ਨਹੀਂ ਵੀ ਲੋਹੜੀ ਮਗਰੋਂ ਲਵਾਂਗੇ, ਉਹ ਤਾਂ ਹਾਂ ਪਾਉਂਦੀ ਆ, ਉਹ ਤਾਂ ਕੱਲੀ ਹਾਂ, ਤੇ ਆਂਹਦੀ ਕਿ ਪੀਣ ਵਾਸਤੇ ਸੀਪੇ ਕੋਲ ਲੈਂਦੇ ਆ ਲੈ।
ਨਾ ਕੋਈ ਸਾਡੇ ਤਾਂ ਕੋਈ ਆਉਂਦੀ ਨਹੀਂ। ਨਹੀਂ, ਤੇ ਜਿਹੜਾ ਉਹਨਾਂ ਦਾ ਲੈਂਦਾ ਤਾਂ ਕਹਿੰਦਾ ਕੀ ਕਰਦੇ ਆ?
ਅਚਾਰ ਪਾਉਂਦੇ ਆ ਗੱਗੀ।
ਤੇ ਫਿਰ ਉਹਨਾਂ ਦਾ ਦੁੱਧ ਲੈਣਾ ਬੰਦ ਕਰਤਾ?
ਨਾ, ਉਹ ਵੀ 2 ਕਿਲੋ ਲੈ, 2 ਕਿਲੋ ਪੀਣ ਨੂੰ ਇਹਨਾਂ ਨੂੰ ਲੈ ਲੈਂਦੇ।
ਪੀਣ ਵਾਸਤੇ। ਲੈ ਭਈ, ਅੱਜ ਤਾਂ ਬਲੌਗ ਦੇ ਵਿੱਚ ਗੁਆਂਢੀਆਂ ਦੀ ਗੱਲ ਹੋ ਗਈ।
ਆਪਾਂ ਤਾਂ
ਆਪਾਂ ਤਾਂ ਕਦੇ ਆਏ ਨਹੀਂ ਉਹ।
ਹਾਂ, ਆਪਣੇ ਤਾਂ ਨਹੀਂ ਆਏ ਕਦੇ ਵੀ।
ਆਏ ਸਾਲ ਹੀ ਪਾਉਣੇ ਅਚਾਰ ਆਪਾਂ ਨੇ। ਉਹਨਾਂ ਦੇ ਆਏ ਆ ਨਾ ਮਾਂ, ਉਹ ਕੱਲਾ ਅਚਾਰ ਹੀ ਪਾਈ ਜਾਂਦੇ ਆ, ਆਪਾਂ ਵਿੱਚ ਹੀ ਪੱਠੇ ਵੀ ਲੱਗ ਜਾਂਦੇ ਆ ਪਾਉਣ। ਉਹ ਫਿਰ ਹੋਰ ਜਾਂ ਹੋਰ ਨੂੰ ਆਪਾਂ ਮੰਨ ਲਓ ਵੀ ਤੂੜੀ ਵੀ ਪਾਉਣੇ ਆ, ਉਹ ਹੋ ਸਕਦਾ ਨਿਰਾ ਪਾਉਂਦੇ ਹੋਣ।
ਨਹੀਂ, ਮੱਝਾਂ ਦੁੱਧ ਚ ਵੀ ਹੌਂ ਪਾਉਂਦੇ।
ਹਾਂ, ਹੁੰਦੀ ਹੈ।
ਗਾਂਆਂ ਵਾਲੇ ਮੱਝਾਂ ਨੂੰ ਨਿੰਦੀ ਜਾਂਦੇ ਆ, ਮੱਝਾਂ ਵਾਲੇ ਗਾਂਆਂ ਵਾਲਿਆਂ ਨੂੰ ਨਿੰਦਦੇ ਆ ਵੀ ਭਾਈ ਸਾਨੂੰ ਗਾਂਆਂ ਦਾ
ਤੇ ਆ ਗਈ ਟੋਪੀ ਤੇਰੀ। ਕੌਣ ਦੀ ਕਹੀ ਜਾਂਦੀ, ਮੇਰੀ ਟੋਪੀ ਨਹੀਂ ਤੇ ਮੇਰੀ ਟੋਪੀ।
ਅਲਮਾਰੀ 'ਚ ਪਈ ਸੀ।
ਨਹੀਂ ਤੇ ਦੁੱਧ ਤੇ ਤੂੰ ਮੱਝਾਂ ਵਾਲੇ ਘਰੇ ਜਾ ਵੜ ਕੇ ਵੇਖ ਲਈ ਤੇ ਮੱਝਾਂ ਦਾ ਮੂਤ ਚੋਂ ਕਿੰਨੀ ਉਹ ਹੁੰਦੀ।
ਲੈ।
ਲੈ ਭਾਈ, ਕਰ ਲਓ ਘਿਓ ਨੂੰ ਭਾਂਡਾ। ਥੋੜਾ ਜਿਹਾ ਜਿਹੜੀ ਡਿਸਕਸ ਆ, ਥੋੜੀ ਜਿਹੀ ਜ਼ਿਆਦਾ ਹਾਈ ਲੈਵਲ ਦੀ ਹੋ ਗਈ ਜਿਹੜੀ ਸਾਡੀ ਗੱਲਬਾਤ ਆ।
ਕਿੱਥੇ ਆ?
ਉਹ ਬੈਠੀ।
ਹਾਏ, ਦਿਖਾਈ ਮੈਨੂੰ ਚਿੱਟੀ ਬਿੱਲੀ।
ਚਿੱਟੀ ਨਹੀਂ।
ਹਾਂ।
ਹੋਰ ਖਾਕੀ ਜੀ।
ਲੰਮੀ ਜਿਹੀ ਬਿੱਲੀ ਹੈ ਨਾ।
ਹੋਰ
ਬੱਸਾਂ ਨੂੰ।
ਕਿੱਧਰ ਗਈ?
ਖੇਤਾਂ ਦਾ ਬਿੱਲੇ ਜਿਹੇ ਹੁੰਦੇ ਆ।
ਕਾਲੀ ਬਿੱਲੀ ਤਾਂ ਸੀਗੀ, ਪਿਓਰ ਕਾਲੀ, ਮੇਰੇ ਸੂਟ ਵਰਗੀ।
ਖਾਖੜ ਜੀ ਆ।
ਹੈਂ?
ਹੋ ਗਈ।
ਦੁੱਧ ਨਹੀਂ ਬੋਲਦਾ।
ਟੱਪ ਗਈ। ਬਸ ਦੁੱਧ ਨੂੰ ਤਾਂ ਉਬਾਲਾ ਆ ਗਿਆ, ਕੱਢਦੀ ਆ ਜੱਗ 'ਚ। ਇਹ ਹੋਈ ਭਾਈ, ਕਾਫੀ ਤੋਂ ਗੱਲ ਛਿੜੀ ਤੇ ਕਿੱਧਰ ਤੇ ਕਿੱਧਰ।
ਆ ਚਾਚਾ ਲక్ష్ਮਣ ਵੀ ਆਂਦਾ ਸੀ, ਕਹਿੰਦਾ ਕਿ ਯਾਰ ਬਿੱਲੀਆਂ ਹੀ ਬਾਹਲੀਆਂ ਹੁੰਦੀਆਂ, ਫਿਰ ਕਹਿੰਦਾ ਬਾਹਲਾ ਹੋਈਆ ਹੋਇਆ ਪਿਆ ਬਿੱਲੀਆਂ ਦਾ।
ਹੋਊ।
ਬਾਹਲਾ ਹੋਈਆ। ਹੋਊਗਾ ਨਹੀਂ, ਹੋਈਆ। ਇਸ ਤਰ੍ਹਾਂ ਜਦੋਂ ਇਹਨੂੰ ਮੈਲਟ ਕਰਕੇ ਬਣਾਉਣੇ ਆ ਨਾ ਕਾਫੀ ਜਮਾਂ।
ਅੱਛਾ ਜੀ।
ਠੀਕ ਹੈ, ਪੂਰੀ ਮੈਲਟ ਕਰਦੇ ਆ।
ਹਾਂਜੀ।
ਫਿਰ ਜਿਵੇਂ ਆਪਣੀ ਵਿਆਹਾਂ ਦੇ ਵਿੱਚ ਕਾਫੀ ਵਾਲੀ ਮਸ਼ੀਨ ਹੈ, ਉਹ ਬਣਾਉਂਦੀ ਹੁੰਦੀ ਹੈ ਨਾ ਕਾਫੀ, ਜਮਾਂ ਉਵੇਂ ਬਣ ਜਾਂਦੀ ਹੈ। ਜੇ ਆਪਾਂ ਸਿੰਪਲ ਕੱਲੀ ਊਂ, ਮਤਲਬ ਜਿਵੇਂ ਹੁਣ ਆਹ ਦੁੱਧ ਹੈ, ਦੁੱਧ ਦੇ ਵਿੱਚ ਊਂ ਸਿੰਪਲ ਕਾਫੀ ਪਾ ਲਈਏ, ਉਹਦਾ ਟੇਸਟ ਹੋਰ ਆਊਗਾ, ਇਹਦਾ ਟੇਸਟ ਹੋਰ ਆਊਗਾ।
ਓਕੇ।
ਇਹ ਝੱਗ ਵਾਲੀ ਕਾਫੀ ਬਣ ਜਾਂਦੀ ਹੈ।
ਓਕੇ, ਹੋਰ ਕੁਛ? ਹਾਏ, ਭੁੱਲ ਗਈ ਸੀ। ਹੈਂ, ਹਲਵਾਈ ਬਣ ਗਏ, ਹਲਵਾਈ।